लुधियाने ਦੇ ਮਾਡਲਗ੍ਰਾਮ ਇਲਾਕੇ 'ਚ ਜਾਗੀਰਦਾਰ ਜਸਪ੍ਰੀਤ ਸਿੰਘ ਆਲੂਵਾਲੀਆ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ 19 ਮਈ ਨੂੰ ਹੋਣ ਵਾਲੇ ਸਮਾਗਮ ਸੰਬੰਧੀ ਪੰਜਾਬ ਪਰ ਤੋਂ ਆਲੂਵਾਲੀਆ ਬਰਾਦਰੀ ਅਤੇ ਆਦੇਦਾਰ ਸਹਿਬਾਨ ਦਿੱਲੀ ਹਰਿਆਣਾ ਅਤੇ ਹਿਮਾਚਲ ਤੋਂ ਹਿੱਸਾ ਲੈਣਗੇ ਉਹਨਾਂ ਨੇ ਕਿਹਾ ਸਰ ਸੁਲਤਾਨੁਲ ਕੌਮ ਬਾਣੀ ਰਿਆਸਤ ਕਪੂਤਲਾ ਬਾਦਸ਼ਾਹ-ਏ-ਹਿੰਦ ਜੀ ਨਵਾਬ ਜਸਪ੍ਰੀਤ ਸਿੰਘ ਆਲੂਵਾਲੀਆ ਜੀ ਦਾ 306ਵਾਂ ਜਨਮ ਦਿਹਾੜਾ ਜੋ ਕਿ ਬੜੇ ਕਿ ਸ਼ਰਧਾ ਤੇ ਉਤਸ਼ਾਹ ਨਾਲ ਸਮੂਚੀਆਂ ਸਿੱਖ ਸੰਗਤਾਂ ਵੱਲੋਂ ਮਨਾਇਆ ਜਾ ਰਿਹਾ ਹੈ ਦੇ ਉਪਲਖਸ਼ ਦੇ ਵਿੱਚ 19 ਤਰੀਕ 19 ਮਈ ਐਤਵਾਰ ਨੂੰ ਗੁਰਦੁਆਰਾ ਨਵਾਬ ਜਸਪਾਲ ਸਿੰਘ ਆਲੂਵੜੀਆਂ ਲੁਧਿਆਣੇ ਵਿਖੇ ਇੱਕ ਪੰਜਾਹ ਪੰਦਰ ਦਾ ਗੁਰਮਤ ਸਮਾਗਮ ਕਰਾਇਆ ਜਾ ਰਿਹਾ ਹੈ ਜ ਜਿਹਦੇ ਵਿੱਚ ਕਿ ਪੰਜਾਬ ਤੋਂ ਇਲਾਵਾ ਹਰਿਆਣਾ ਹਿਮਾਚਲ ਅਤੇ ਦਿੱਲੀ ਦੀਆਂ ਸੰਗਤਾਂ ਵੀ ਉਹਦੇ ਵਿੱਚ ਹਿੱਸਾ ਲੈਣਗੀਆਂ ਜੀ ਆਪਣੀ ਹਾਜ਼ਰੀ ਲਵਾਉਣਗੀਆਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਬਾਬਾ ਜਸਾ ਸਿੰਘ ਆਲੂਵੜੀਆ ਜੀ ਵੱਲੋਂ ਕੀਤੇ ਹੋਏ ਜਿਹੜੇ ਕੰਮ ਨੇ ਜਿਹੜੇ ਉਹਨਾਂ ਨੇ ਨਾ ਸਿਰਫ ਆਲੂਵੜੀਆਂ ਲਈ ਨਾ ਸਿਰਫ ਸਿੱਖਾਂ ਲਈ ਬਲਕਿ ਸਮੁੱਚੇ ਸਮਾਜ ਲਈ ਕੀਤੇ ਬਗੈਰ ਰੰਗ ਰੂਪ ਤੇ ਧਰਮ ਦੇ ਭੇਦ ਦੇ ਉਹਨਾਂ ਨੇ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਰਾਖੀ ਕੀਤੀ ਉਹਨੂੰ ਲੋਕਾਂ ਤੱਕ ਜਗ ਜਾਹਿਰ ਕਰਾਉਣਾ ਹੈ ਜੀ ਤੇ ਸਮੁੱਚੀ ਸੰਗਤਾਂ ਨੂੰ ਇਹ ਬੇਨਤੀ ਕਰਨੀ ਹੈ ਕਿ ਇਸ ਮਹਾਨ ਸਿੱਖ ਜਰਨੈਲ ਨੂੰ ਆਪਣੇ ਸ਼ਰਧਾ ਦੇ ਫੁੱਲ ਅਰਪਣ ਕਰਨ ਤੇ 19 ਮਈ ਨੂੰ ਗੁਰਦੁਆਰਾ ਸਾਹਿਬ ਚ ਹੋਣ ਵਾਲੇ ਸਮਾਗਮ ਚ ਆਪਣੀ ਹਾਜ਼ਰੀ ਸਰ ਜੀ ਕਿਹੜੇ ਇਹ ਏਰੀਆ ਵਿੱਚ ਜਾ ਕੇ ਜਾਂ ਤੁਹਾਡੇ ਕੋਲ ਜਿਹੜਾ ਕਿ ਇਹ ਸਮਾਗਮ ਦਾ ਪ੍ਰਚਾਰ ਕੀਤਾ ਨਹੀਂ ਸਰ ਅਸੀਂ ਪੂਰੇ ਪੰਜਾਬ ਪੱਧਰ ਤੇ ਆਪਣੇ ਬਰਾਦਰੀ ਦੇ ਜਿੰਨੇ ਵੀ ਪਿੰਡ ਕਸਬੇ ਨੇ ਜਿੱਥੇ ਜਿੱਥੇ ਸਾਡੀ ਪ੍ਰੈਜ਼ੈਂਸ ਹੈ ਅਸੀਂ ਸਾਰਿਆਂ ਨੂੰ ਇਨਵਾਈਟ ਕਰ ਰਹੇ ਹਾਂ ਬਰਾਦਰੀ ਤੋਂ ਬਾਹਰ ਵੀ ਜਿਹੜੇ ਲੋਕ ਇਸ ਬਾਬਾ ਜੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਵੀ ਅਪੀਲ ਕਰ ਰਹੇ ਹਾਂ ਕਿ ਉਹ ਗੁਰਦੁਆਰਾ ਸਾਹਿਬ ਚ ਸਮੇਂ ਕੀ ਹੋਏਗਾ ਸਰ ਸਵੇਰੇ 9 ਵਜੇ ਤੋਂ ਲੈ ਕੇ ਦੁਪਹਿਰ ਦੇ 1 ਵਜੇ ਤੱਕ ਦਾ ਸਮਾਗਮ ਹੋਵੇਗਾ ਜਿਹਦੇ ਵਿੱਚ ਕਿ ਬਾਬਾ ਜੀ ਦੇ ਜੀਵਨ ਉੱਤੇ ਵੀ ਵਿਸਤਾਰਪੂਰਵਕ ਲੈਕਚਰ ਕੀਤਾ ਜਾਊਗਾ ਜੀ ਪਹਿਲਾਂ ਵੀ ਸਮਾਗਮ ਇਹਦਾ ਬਾਬਾ ਜੀ ਦੇ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੀ ਚਾਹੇ ਆੜੂ ਵਾਲੀ ਹੋਣ ਜਾਂ ਹੋਰ ਲੋਕਾਂ ਸਿੱਖ ਬੰਮ ਨੂੰ ਵੀ ਜਿਹੜਾ ਜਾਗਰੂਕ ਕੀਤਾ ਜਾ ਸਰ 1970 ਤੋਂ ਇਹ ਗੁਰਦੁਆਰਾ ਸਾਹਿਬ ਬਣਿਆ ਹੈ ਜੀ 1970 ਤੋਂ ਲੈ ਕੇ ਹੁਣ ਤੱਕ ਲਗਾਤਾਰ ਹਰ ਸਾਲ ਇਹ ਸਮਾਗਮ ਇਸੇ ਤੰਗ ਨਾਲ ਕੀਤਾ ਜਾ ਰਿਹਾ ਹੈ ਤੇ ਪੰਜਾਬ ਅੰਦਰ ਦਾ ਪ੍ਰੋਗਰਾਮ ਪੂਰੇ ਪੰਜਾਬ ਚ ਲੁਧਿਆਣਾ ਕੀਤਾ ਗਿਆ ਜੀ ਇੱਥੇ ਦੀ ਕਿੰਨੀ ਇਕ ਸੰਗਤ ਹੋ ਜਾਂਦੀ ਜਦੋਂ ਸਰ ਕਾਫੀ ਸੰਗਤ ਇਕੱਠੀ ਹੁੰਦੀ ਹੈ ਜੀ ਤੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਲੋਕ ਆਉਂਦੇ ਨੇ ਦਰਸ਼ਨ ਕਰਕੇ ਜਾਂਦੇ ਨੇ ਜੀ ਸਰ ਇਹ ਚ ਕਿਹੜੀਆਂ ਜਥੇਬੰਦੀਆਂ ਹੈ ਸਰ ਇਹ ਸਭ ਤੋਂ ਪਹਿਲਾਂ ਮਿਸਲ ਆਲੂਵੜੀਆ ਜੀ 올 ਇੰਡੀਆ ਆਲੂਵੜੀਆ ਯੂਥ ਫੈਡਰੇਸ਼ਨ 올 ਇੰਡੀਆ ਆਲੂਵੜੀਆ ਮੁਕਸਬਾ ਨਵਾਬ ਜਸਾ ਸਿੰਘ ਆਲੂਵੜੀਆ ਫਾਊਂਡੇਸ਼ਨ ਗੁਰਦੁਆਰਾ ਨਵਾਬ ਜਸਾ ਸਿੰਘ ਆਲੂਵੜੀਆ ਤੇ ਯੂਨਾਈਟਿਡ ਫਰੰਟ ਫਾਰ 올 ਵੱਲੋਂ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਅੱਜ ਕੀਤੀ ਜਾ ਰਹੀ ਹੈ ਲੋਕਾਂ ਨੂੰ ਕੀ ਮੈਸੇਜ ਹੈ ਸਰ ਲੋਕਾਂ ਨੂੰ ਮੈਸੇਜ ਇਹ ਆ ਕਿ ਬਾਬਾ ਜੱਸਾ ਸਿੰਘ ਆਲੂਵੜੀਆ ਹੀ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਜਦੋਂ 2200 ਹਿੰਦੂ ਹਿੰਦੁਸਤਾਨ ਦੀਆਂ ਧੀਆਂ ਦੀ ਇੱਜ਼ਤ ਬਚਾਈ ਤੇ ਉਹਨਾਂ ਨੂੰ ਘਰ-ਘਰ ਆਪਣੇ ਵਾਪਸ ਪਹੁੰਚਾਇਆ ਜਿਹੜੇ ਪਰਿਵਾਰਾਂ ਨੇ ਉਹਨਾਂ ਨੂੰ ਐਕਸੈਪਟ ਕਰਨ ਤੋਂ ਮਨਾਂ ਕੀਤਾ ਉਹਨਾਂ ਨੂੰ ਆਪਣੇ ਫੌਜੀਆ ਨਾਲ ਵਿਆਇਆ ਇਹ ਬਿਗੈਰ ਰੰਗ ਰੂਪ ਦਾ ਉਹ ਇੱਥੇ ਵੱਡੀ ਗੱਲ ਸੀ ਉਹਨਾਂ 2200 ਕੁੜੀਆਂ ਦੇ ਵਿੱਚ ਇੱਕ ਵੀ ਕੋਈ ਸਿੱਖਾਂ ਦੀ ਕੁੜੀ ਨਹੀਂ ਸੀ ਬਿਗੈਰ ਭੇਦ ਭਾਅ ਦੇ ਉਹਨਾਂ ਨੇ ਕੁੜੀਆਂ ਨੂੰ ਬਚਾਇਆ ਜੀ ਸਰ ਕੀ ਲੱਗਦਾ ਅੱਜ ਕੱਲ ਦਾ ਜਿਹੜਾ ਮਾਹੌਲ چل ਰਿਹਾ ਹੈ ਨਾ ਜੇ ਅਸੀਂ ਗੱਲ ਕਰੀਏ ਚਾਹ ਭ੍ਰਸ਼ਟਾਚਾਰੋਂ ਵਿੱਚ ਜਾਂ ਹੋਰ ਵੀ ਜੇ ਵੀ ਅਤਿਆਚਾਰ ਦੀ ਗੱਲ ਕਰੀਏ ਉਹਨੂੰ ਲੈ ਕੇ ਤੁਸੀਂ ਕਿੱਦਾਂ ਜਾਗਰੂਤ ਕਿੱਦਾਂ ਲੋਕਾਂ ਨੂੰ ਹੋਰ ਕਿਵੇਂ ਕਹਿਣਾ ਚਾਹੁੰਦੇ ਪਿਵੇਂ ਜਾਗਰੂਤ ਕਰਨਾ ਚਾਹੁੰਦੇ ਲੋਕ ਸਰ ਸਾਡੀ ਦੇਖੋ ਜੀ ਮੈਂ ਅਸੀਂ ਇਹ ਗੱਲ ਮੰਨਦੇ ਹਾਂ ਆ ਅਲੂਵੜੀ ਦੇ ਹੈ ਕੌਣ ਨੇ ਅਲੂਵੜੀ ਉਹ ਨੇ ਜਿਹੜੇ ਬਾਬਾ ਜੱਸਾ ਸਿੰਘ ਆਲੂਵੜੀ ਦੀ ਵਿਚਾਰਧਾਰਾ ਨੂੰ ਫੋਲੋ ਕਰਦੇ ਨੇ ਜੀ ਗਾਂਧੀਵਾਦੀ ਉਹ ਹੁੰਦਾ ਹੈ ਜਿਹੜਾ ਮਹਾਤਮਾ ਗਾਂਧੀ ਦੀ ਇਡਿਓਲੋਜੀ ਨੂੰ ਫੋਲੋ ਕਰਦਾ ਜਿਹੜੇ ਸਾਡੇ ਬਜ਼ੁਰਗ ਬਾਬਾ ਜੱਸਾ ਸਿੰਘ ਆਲੂਵੜੀ ਦੀ ਫੌਜ ਦੇ ਵਿੱਚ ਭਰਤੀ ਹੋਈ ਸੀ ਅੱਜ ਸਾਰੇ ਅਸੀਂ ਉਹ ਆਪਣੇ ਆਪ ਨੂੰ ਫਕਰ ਨਾਲ ਅਲੂਵੜੀਆ ਲਿਖਦੇ ਹਾਂ ਜੀ ਤੇ ਸਾਡੇ ਚ ਵੱਡੀ ਗੱਲ ਇਹ ਹੈ ਜੀ ਸਾਡੇ ਜਾਤ ਪਾਤ ਦਾ ਕੋਈ ਵੇਤ ਨਹੀਂ ਹੈਗਾ ਬਾਬਾ ਜੀ ਨੇ ਮਿਸਲ ਬਣਾਈ ਸੀ ਤੇ ਸਾਰਾ ਜਾਤ ਦਾ ਬੰਦਾ ਵਿੱਚ ਲਿਆ ਸੀ ਸਾਡੀ ਬਰਾਦਰੀ ਦੀ ਕੋਈ ਜਾਤ ਨਹੀਂ ਹੈਗੀ ਜੀ ਸਾਡੇ ਸਾਰੇ ਜਾਤਾਂ ਦੇ ਬੰਦੇ ਨੇ ਤੇ ਅਸੀਂ ਹਰ ਪੁਆਇੰਟ ਤੇ ਹਰ ਥਾਂ ਤੇ ਹਮੇਸ਼ਾ ਇਹ ਕੋਸ਼ਿਸ਼ ਕਰਦੇ ਆਂ ਕੇ ਬਾਬਾ ਜੀ ਦੇ ਜਿਹੜੇ ਦਿਖਾਏ ਹੋਏ ਰਾਹ ਨੇ ਉਹਦੇ ਉੱਤੇ ਹੀ ਚੱਲੀਏ ਸਮਾਜ ਦੇ ਵਿੱਚ ਪੈਦਾ ਹੋ ਰਹੀਆਂ ਕ੍ਰੂਪੀਆਂ ਦੇ ਖਿਲਾਫ ਸਾਡੀ ਹਮੇਸ਼ਾ ਬੇਅੰਤ ਨਾ ਥੱਕਣ ਵਾਲੀ ਮੁਹਿੰਮ ਹੈ ਜਿਹੜੀ ਉਹ ਹਮੇਸ਼ਾ ਚੱਲਦੀ ਰਹੇਗੀ ਜਿਹੜਾ ਸਮਾਗਮ ਆ ਇਹ ਲਗ ਲਗ ਹੀ ਰਿਹਾ ਚਾ ਤੁਹਾਡੇ ਵੱਲੋਂ ਸਿਰ ਸਰ ਹਰ ਜ਼ਿਲ੍ਹੇ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਆਪਣੇ ਆਪਣੇ ਪੱਧਰ ਤੇ ਮਨਾਇਆ ਜਾਂਦਾ ਪਰ ਸਿਰਫ ਲੁਧਿਆਣਾ ਕਿਉਂਕਿ ਪੰਜਾਬ ਦਾ ਸੈਂਟਰ ਹੈ 1970 ਤੋਂ ਲਗਾਤਾਰ ਸਾਡੇ ਬਜ਼ੁਰਗਾਂ ਵੱਲੋਂ ਪੰਜਾਬ ਪੱਧਰ ਦਾ ਸਮਾਗਮ ਸਿਰਫ ਲੁਧਿਆਣੇ ਚ ਹੁੰਦਾ ਜੀ ਕਿਹੜੀ ਜਗ੍ਹਾ ਹੋ ਰਿਹਾ ਸਰ ਇਹ ਸਰ ਇਹ ਗੁਰਦੁਆਰਾ ਨਵਾਬ ਜੱਸਾ ਸਿੰਘ ਅਡੂ ਬਾ ਹਸਪਤਾਲ ਲੁਧਿਆਣੇ ਦੇ ਵਿੱਚ ਇਸ ਸਮਾਗਮ 19 ਮਈ ਨੂੰ ਐਤਵਾਨ ਨੂੰ ਕਰਾਇਆ ਜਾਵੇਗਾ।